ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਬਾਈ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਬਾਈ ਅੱਜ ਆਪਾਂ ਕਰਨ ਲੱਗੇ ਹਾਂ ਆਪਣੀ 26 ਦੇ ਉੱਪਰ ਆਪਾਂ ਸਪਰੇਅ ਕਰਨ ਲੱਗੇ ਹਾਂ, ਹੈ ਨਾ ਜੀ। ਜਿਹੜੀ ਆਪਾਂ ਨੇ ਸਿੱਧੀ ਬਿਜਾਈ ਕੀਤੀ ਸੀ 26 ਦੀ, ਉਹਦੇ ਉੱਪਰ ਤਾਕਤ ਵਾਲੀ ਸਪਰੇਅ ਕਰਨ ਲੱਗੇ ਹਾਂ ਅੱਜ। ਤੇ ਕਰਨ ਲੱਗੇ ਹਾਂ ਉਹਦੇ ਨਾਲ ਟਰੈਕਟਰ ਵਾਲੇ ਬੂਮ ਜੇ ਨਾਲ, ਠੀਕ ਹੈ ਜੀ। ਤੇ ਕਿਹੜੀ ਕਿਹੜੀ ਦਵਾਈ ਪਾ ਰਹੇ ਹਾਂ, ਕਿੰਨੀ ਕਿੰਨੀ ਡੋਜ਼ ਪਾ ਰਹੇ ਹਾਂ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਨਾਲ ਗਰੋਥ ਕਿੰਨੀ ਕੁ ਹੋ ਗਈ ਆਪਣੀ 26 ਦੀ, ਉਹ ਵੀ ਤੁਹਾਨੂੰ ਚੈੱਕ ਕਰਾਉਂਦੇ ਆ ਬਾਈ। ਦਵਾਈ ਕਿਹੜੀ ਕਿਹੜੀ ਆ? ਇੱਕ ਤਾਂ ਲੋਹਾ ਹੋ ਗਿਆ,
ਆਹ ਤਾਂ ਲੋਹਾ। ਜ਼ਿੰਕ ਹੋ ਗਿਆ 33%।
ਜ਼ਿੰਕ ਆ ਤੇ NPK 19-19 ਆ, 19-19 NPK, zinc ਤੇ ਲੋਹਾ, ਤਿੰਨੇ ਚੀਜ਼ਾਂ ਮਿਲਾ ਕੇ ਕਰਨ ਲੱਗੇ ਆ ਬਾਈ। ਇਹ ਹੈਗੀ ਆ ਆਪਣੀ, ਜਿਵੇਂ ਤੁਹਾਨੂੰ ਦਿਖਾਇਆ, 26। ਆਹ ਦੇਖ ਲਓ, 26 ਜਿਹੜੀ ਬਿਜਾਈ ਕਰੀ ਸੀ ਅੱਜ ਤੋਂ 5-7 ਦਿਨ ਪਹਿਲਾਂ, ਜਿਹੜੀ ਵੀਡੀਓ ਪਾਈ ਸੀ, ਉਹ 'ਚ ਤੁਹਾਨੂੰ ਲੱਗਦਾ ਹੋਣਾ ਵੀ ਬਹੁਤ ਇਹ ਮਾੜੀ ਜੀ ਆ, ਕਿਤੇ ਕਿਤੇ ਜੇ ਦੀਂਹਦੀ ਆ। ਆਹ ਦੇਖੋ ਬਾਈ, ਵਧੀਆ ਗਰੋਥ ਕਰੀ ਹੋਈ ਆ। ਅੱਜ ਕਰਾ ਰਿਹਾ ਇਹਦੇ ਨਾਲੇ, ਘੋੜੇ ਜੇ ਨਾਲੇ, ਹੈ ਨਾ। ਤੇ ਬਸ ਬਾਈ, ਆਹ ਸਪਰੇਅ ਆ, ਹੋਸੀ ਪਾ ਰਹੇ ਆ ਵਿੱਚ ਨਾਲ। ਲੋ ਜੀ, ਬਾਈ ਨੇ ਕਰਤੀ ਸ਼ੁਰੂ ਸਪਰੇਅ। ਇਹ ਬਾਈ ਪਹਿਲਾਂ ਵੀ ਇੱਥੇ ਇਹਦੇ ਨਾਲ ਹੀ ਹੋਈ ਹੋਈ ਆ। ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ 'ਚ ਪਹਿਲਾਂ ਜਿਹੜੀਆਂ ਪੈੜਾਂ ਬਣੀਆਂ ਹੋਈਆਂ ਸੀਗੀਆਂ, ਉਹਦੇ ਵਿੱਚ ਇਹ ਦੁਬਾਰੇ ਸਪਰੇਅ ਬਾਈ ਉਹਦੇ 'ਚ ਕਰੀ ਜਾਂਦਾ। ਇਹੀ ਆਪਾਂ ਨੂੰ ਸੌਖਾ ਰਹਿੰਦਾ ਹੈ ਨਾ ਇਹਦੇ ਨਾਲ। ਆਹ ਦੇਖੋ, ਇੱਧਰ ਨੂੰ ਵੀ ਬਣੀਆਂ ਹੋਈਆਂ ਨੇ ਤੇ ਇੱਧਰ ਨੂੰ ਵੀ ਜਿਹੜੀ ਬਣੀ ਹੋਈ ਸੀਗੀ, ਇਹਦੇ 'ਚ ਕਰਤੀ। ਇਹ ਬਾਈ ਖੱਤਾ ਤੁਹਾਨੂੰ ਉਹਨਾਂ ਨਾਲੋਂ ਤੇ ਪਰਲੇ ਸਾਰਿਆਂ ਨਾਲੋਂ ਇਹ 'ਚ ਗਰੋਥ ਘੱਟ ਲੱਗਦੀ ਹੋਣੀ, ਕਿਉਂਕਿ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਸੀ, ਇਹ 'ਚ ਬਾਈ ਆਪਣਾ ਪਾਣੀ ਖੜ ਗਿਆ ਸੀਗਾ ਪਹਿਲੀ ਵਾਰ। ਜਦੋਂ ਪਹਿਲਾਂ ਪਾਣੀ ਲਾਇਆ, ਜ਼ਿਆਦੇ ਹੋ ਗਿਆ ਸੀਗਾ, ਤਾਂ ਕਰਕੇ ਥੋੜਾ ਜਿਹਾ ਇਹਦੇ ਵਿੱਚ ਗਰੋਥ 'ਚ ਪ੍ਰੋਬਲਮ ਆ। ਉਦਾਂ ਕੋਈ ਥੋੜੀ ਜਿਹੀ ਲੇਟ ਆ, ਬਟ ਉਹ ਹੋਈ ਵੀ, ਜੰਮੀ ਵੀ ਪੂਰੀ ਆ ਬਾਈ। ਆ ਨੇ ਬਾਈ ਆਪਣੇ ਲਾਏ ਹੋਏ ਨੇ ਦਰਖਤ, ਹੈ ਨਾ, ਜਿਹੜੇ ਮੋਟਰ ਤੇ, ਹੈ ਨਾ। ਕਈ ਬਾਈ ਇਤਰਾਜ਼ ਕਰਦੇ ਨੇ, ਹੈ ਨਾ, ਵੀ ਮੋਟਰ ਤੇ ਯਾਰ ਦਰਖਤ ਨਹੀਂ ਲਾਏ ਵੇ। ਮੈਂ ਪਿਛਲੀ ਵੀਡੀਓ 'ਚ ਵੀ ਦਿਖਾਏ ਸੀਗੇ। ਇਹ ਬਾਈ ਜਿਹੜਾ ਆਹ ਜਗ੍ਹਾ ਹੈ ਨਾ, ਇੱਥੇ ਮਿੱਟੀ ਪਿਛਲੇ ਸਾਲ ਪਾਈ ਸੀ ਆਪਾਂ ਨੇ, ਪਿਛਲੇ ਸਾਲ ਇਹ ਆਹ ਦਰਖਤ ਲਾਤੇ ਸੀਗੇ, ਹੈ ਨਾ। ਇੱਥੇ ਆਉਣ ਜਾਣ ਘੱਟ ਹੁੰਦਾ, ਪਾਣੀ ਪੂਣੀ ਘੱਟ ਪੈਂਦਾ, ਤਾਂ ਕਰਕੇ ਥੋੜੀ ਜਿਹੀ ਗਰੋਥ ਇਹਨਾਂ ਦੀ ਘੱਟ ਆ, ਪਰ ਵਧੀਆ। ਆਹ ਬਾਈ ਪਿਲਕਣ ਦਾ ਦਰਖਤ ਆ, ਜਿਹੜੇ ਬਾਈਆਂ ਨੂੰ ਤਾਂ ਪਤਾ ਹੋਊ, ਇਹਨੇ ਬਹੁਤ ਜ਼ਿਆਦਾ ਵੱਡਾ ਦਰਖਤ ਬਣਨਾ ਹੈ ਨਾ ਆਉਣ ਵਾਲੇ ਟਾਈਮ 'ਚ ਗਾਹਾਂ ਜਾ ਕੇ, ਹੈ ਨਾ। ਹਾਲੇ ਤਾਂ ਚੱਲ ਆਪਾਂ ਨੇ ਤਾਂ ਸ਼ਾਇਦ ਦੇਖਣਾ ਪਤਾ ਨਹੀਂ, ਨਹੀਂ, ਪਰ ਇਹ ਬਹੁਤ ਵੱਡਾ ਦਰਖਤ ਬਣੂਗਾ। ਇਹ ਲਾਇਆ ਉਰੇ, ਇਹਦੀ ਛਾਂ ਵਧੀਆ ਹੋਊ। ਆਹ ਵੀ ਵਧੀਆ ਦਰਖਤ ਆ। ਉੱਥੇ ਇੱਕ ਉਹ ਪਿੰਜਰੇ 'ਚ ਆ ਜਿਹੜਾ ਜਾਲ 'ਚ, ਉਹ ਅੰਬ ਦਾ ਹੈ ਨਾ ਆਪਣਾ ਬੂਟਾ ਲੱਗਿਆ ਹੋਇਆ। ਇਹ ਥੋੜੇ ਜਿਹੇ ਸੁੱਕਣ ਕਰਕੇ ਦੁਬਾਰੇ ਹੁਣ ਚੱਲਣਗੇ, ਗਰਮੀ ਨੇ ਜ਼ਿਆਦਾ ਸੁਕਾ ਤੇ। ਤੇ ਐਨ ਪੂਰਾ ਵਧੀਆ ਦੇਖੋ ਬਈ ਮਾਹੌਲ ਇੱਥੇ ਵੀ। ਲੋ ਬਾਈ, ਆਹ ਆਈਟਮਾਂ ਨੇ ਸਾਰੀਆਂ ਜਿਹੜੀਆਂ ਆਪਾਂ ਨੇ ਅੱਜ ਇਹਦੇ ਵਿੱਚ 26 ਦੇ ਵਿੱਚ ਸਪਰੇਅ ਕਰਨੀ ਜਿਹੜੀ ਹੈ ਨਾ, ਉਹਦੇ ਵਾਸਤੇ ਜ਼ਿੰਕ, ਲੋਹਾ, ਤੇ ਆਪਣਾ NPK 19-19 ਤੇ ਨਾਲ ਹੋਸ਼ੀ। ਇਹਦੀ ਹੁਣ ਡੋਜ਼ ਕਿੰਨੀ ਪਾਈ ਆ ਬਾਈ? ਇਹ ਤਾਂ ਪਾਇਆ ਲੋਹਾ ਅੱਧਾ ਕਿਲੋ ਕਿੱਲੇ ਦੇ ਹਿਸਾਬ ਨਾਲ, ਇਹ ਪਾਇਆ 1 ਕਿਲੋ 33% ਜ਼ਿੰਕ ਕਿੱਲੇ ਦੇ ਹਿਸਾਬ ਨਾਲ, NPK ਦਾ ਇੱਕ ਪੈਕਟ ਪਾਇਆ ਕਿਲੋ ਦਾ ਤੇ ਅੱਧਾ ਲੀਟਰ ਹੋਸੀ ਪਾਈ ਆ ਬਾਈ, ਠੀਕ ਹੈ ਜੀ। ਇਹ 1 ਕਿੱਲੇ ਦੀ ਡੋਜ਼ ਚ ਪਾਇਆ ਤੇ ਆਹ ਸਾਰਾ ਸਮਾਨ ਪਾਇਆ ਅੱਜ। ਤੁਹਾਨੂੰ ਇੱਕ ਨਾ ਦੱਸਣਾ ਭੁੱਲ ਗਿਆ ਸੀਗਾ ਬਾਈ ਪਹਿਲਾਂ, ਹੈ ਨਾ, ਇਹ ਬਾਈ ਆਪਣੀ ਬਿਜਾਈ ਹੈਗੀ ਹੈ ਇਹਦੀ 5 ਜੂਨ ਦੀ, ਹਾਂ, ਤੇ ਅੱਜ ਹੈਗੀ ਆ 2 ਜੁਲਾਈ। ਤਕਰੀਬਨ ਇਹ 1 ਮਹੀਨੇ ਦਾ ਝੋਨਾ ਬਾਈ, ਜਿਹਦੇ ਤੇ ਅੱਜ ਆਪਾਂ ਇਹ ਸਪਰੇਅ ਕਰਨ ਲੱਗੇ ਹੋਏ ਆ। ਤੇ ਇਹ ਤੇ ਅੱਜ ਸਪਰੇਅ ਤੁਹਾਨੂੰ ਜਿਹੜੀਆਂ ਦਿਖਾਈਆਂ ਨੇ ਉਹੀ ਕਰੀਆਂ ਨੇਗੀਆਂ। ਤੇ ਬਾਈ ਇੱਕ ਨਾ ਆਪਣੇ ਬਾਈ ਦਾ ਇੱਕ ਦਾ ਕਮੈਂਟ ਆਇਆ ਸੀਗਾ, ਹੈ ਨਾ, ਵੀ ਪਾਣੀ ਖਰਦ ਹੋ ਗਿਆ ਨਾ ਖਤਮ ਪੰਜਾਬ ਦਾ। ਤੇ ਬਾਈ ਆਹ ਦੇਖ ਲੈ ਕਿੰਨਾ ਕੁ ਪਾਣੀ ਲੱਗਿਆ ਹੋਇਆ ਪਹਿਲਾਂ ਤਾਂ, ਕਿੰਨੇ ਕੁ ਪਾਣੀ 'ਚ ਖੜੇ ਆ, ਹੈ ਨਾ। ਤੇ ਨੰਬਰ 2 ਤੇ ਇਹ ਬਾਈ ਸਿੱਧੀ ਬਿਜਾਈ, ਪਹਿਲਾਂ ਤੁਸੀਂ ਦੇਖ ਲਿਆ ਕਰੋ ਕਮੈਂਟ ਕਰਨ ਲੱਗੇ, ਹੈ ਨਾ, ਵੀ ਕਿਹੜੀ ਖੇਤੀ ਕਰਦੇ ਆ, ਕਿਵੇਂ ਕਰ ਰਹੇ ਆ। ਇਹ ਤਾਂ ਸਿੱਧੀ ਬਿਜਾਈ ਆ, ਇਹ 'ਚ ਪਾਣੀ ਘੱਟ ਲੱਗਦਾ ਜੀ ਆਪਣਾ। ਨੰਬਰ 2 ਤੇ ਜਿਹੜੀ ਆਪਾਂ ਦੂਜੇ ਲੋਟ ਵੀ ਲਾਉਂਦੇ ਨਾ ਬਾਈ ਝੋਨਾ, ਉਹ ਵੀ ਬਾਈ ਮਜਬੂਰੀ ਆ, ਕਿਸਾਨਾਂ ਨੂੰ ਵੀ ਪਤਾ ਏ, ਹੈ ਨਾ, ਵੀ ਇਹਨਾਂ ਦਾ ਪਾਣੀ ਖਤਮ ਹੋ ਰਿਹਾ। ਸਾਡੀਆਂ ਵੀ ਫਸਲਾਂ ਬਾਈ ਪਾਣੀ ਨਾਲੇ ਹੋਣੀਆਂ ਨੇ, ਠੀਕ ਹੈ ਕਿ ਨਹੀਂ? ਪਰ ਤੁਹਾਡਾ ਸਾਰਿਆਂ ਦਾ ਮੂੰਹ ਆ ਕੇ ਕਿਸਾਨਾਂ ਵੇਲੇ ਹੀ ਖੁੱਲ੍ਹਦਾ। ਕੋਈ ਕਿਸੇ ਫੈਕਟਰੀਆਂ ਨੂੰ, ਕੋਈ ਸਰਕਾਰਾਂ ਨੂੰ, ਕਿਸੇ ਨੂੰ ਪੁੱਛਦਾ ਕੋਈ? ਕਿਸੇ ਨੇ ਅੱਜ ਤੱਕ ਕਿਸਾਨ ਦੇ ਜਾ ਕੇ ਹੱਕ 'ਚ ਖੜਿਆ ਵੀ ਇਹਨਾਂ ਨੂੰ ਕੱਲੇ ਕੱਲੇ ਸੂਏ ਦਾ ਜਾਂ ਪਾਣੀ ਇਹਦੇ ਖੇਤਾਂ ਨੂੰ ਨਹਿਰਾਂ ਦਾ ਪਾਣੀ ਲੱਗਣਾ ਚਾਹੀਦਾ? ਕੋਈ ਨਹੀਂ ਖੜਦਾ ਬਾਈ ਜਾ ਕੇ। ਹਾਂ, ਤੁਸੀਂ ਕਹਿ ਦੋਗੇ ਹੁਣ ਵੀ ਸਰਕਾਰਾਂ ਨੇ ਨੀਤੀਆਂ ਬਣਾਈਆਂ ਨੇ, ਲਵਾ ਲਓ ਪਾਣੀ। ਬਾਈ ਜਾ ਕੇ ਦੇਖੋ ਮਾੜਾ ਜਿਹਾ, ਹਜ਼ਾਰਾਂ ਹਜ਼ਾਰਾਂ ਏਕੜ, 6-600, 7-700 ਏਕੜ ਰਕਬਾ ਮੰਗ ਲੈਂਦੇ ਨੇ ਵੀ ਪਹਿਲਾਂ ਉਹਨਾਂ ਰਕਬਾ ਪੂਰਾ ਕਰੋ, ਫਿਰ ਪਾਣੀ ਲੱਗੂਗਾ। ਐਵੇਂ ਨਹੀਂ ਇੱਕ ਬੰਦੇ ਦੀ ਸਹਿਮਤੀ ਨਹੀਂ ਬਣਦੀ ਹੁੰਦੀ, ਐਵੇਂ ਨਹੀਂ ਜਾ ਕੇ ਚੱਕ ਕੇ ਮੂੰਹ ਕਮੈਂਟ ਕਰਨ ਲੱਗ ਜਾਈਦਾ ਜਾਂ ਬੋਲਣ ਲੱਗ ਜਾਈਦਾ। ਬਾਈ ਸਾਨੂੰ ਵੀ ਪਤਾ, ਸਾਡਾ ਵੀ ਪੰਜਾਬ ਆ, ਅਸੀਂ ਵੀ ਇੱਥੇ ਹੀ ਰਹਿਣਾ, ਸਾਡੇ ਜਵਾਕਾਂ ਨੇ ਵੀ। ਤੇ ਬਾਕੀ ਰਹੀ ਗੱਲ ਇਹ ਫਸਲਾਂ ਦੀ, ਸਾਨੂੰ ਫਸਲਾਂ ਦਾ ਬਦਲ ਦਵਾ ਦਿਓ ਬਈ। ਕਿ ਤੁਸੀਂ ਕਿਸਾਨਾਂ ਦੇ ਧਰਨੇ ਦੇਖ ਲੈਂਦੇ ਹੋ, ਇੰਨੀ ਵਾਰ ਧਰਨਾ ਲੱਗ ਗਿਆ, ਇੰਨਾ ਹੋ ਗਿਆ, ਹੈ ਨਾ। ਕਿਸੇ ਨੇ ਕਦੇ ਐਂ ਦੇਖਿਆ ਵੀ ਇੱਕੇ ਗੱਲ ਪਿੱਛੇ ਕਿੰਨੀ ਵਾਰ ਧਰਨਾ ਲੱਗ ਲਿਆ? ਤੁਸੀਂ ਐਂ ਤਾਂ ਦੇਖ ਲਓ ਵੀ ਪੰਜ ਵਾਰ ਧਰਨਾ ਲਾਇਆ, ਛੇ ਵਾਰ ਧਰਨਾ ਹੀ ਲੱਗਿਆ। ਕਦੇ ਐਂ ਸੋਚਿਆ ਵੀ ਇੱਕੇ ਗੱਲ ਪਿੱਛੇ ਧਰਨਾ ਲੱਗ ਰਿਹਾ? ਕਦੇ ਕੋਈ ਜਾ ਕੇ ਹੱਕ 'ਚ ਖੜ ਕੇ ਦੇਖਿਆ ਕਦੇ ਵੀ ਬਾਈ ਇਹਨਾਂ ਦੀਆਂ ਮੰਗਾਂ ਪੂਰੀਆਂ ਕਰੋ? ਸਾਡੇ ਵੀ ਜਵਾਕ ਪਾਲਣੇ ਨੇ ਬਾਈ, ਜਵਾਕਾਂ ਨੂੰ ਹੁਣ ਅਸੀਂ ਦੱਸ ਕਿੱਥੇ ਲੈ ਕੇ ਜਾਈਏ? ਤੇ ਬਾਕੀ ਫਸਲਾਂ ਨੇ, ਸਾਨੂੰ ਬਦਲ ਦਵਾ ਦਿਓ। ਆਹ ਹਰੀ ਕ੍ਰਾਂਤੀ ਦੇ ਨਾਂ ਤੇ ਤੁਹਾਡਾ ਦੇਸ਼ ਬਚਾਉਣ ਵਾਸਤੇ ਹੀ ਅਸੀਂ ਨੇ ਆਹ ਫਸਲਾਂ ਲਾਉਣੀਆਂ ਸ਼ੁਰੂ ਕਰੀਆਂ ਦੀਆਂ। ਸਾਨੂੰ ਹੋਰ ਫਸਲਾਂ ਦੇ MSP ਦੇਣ ਲੱਗ ਜਾਓ, ਠੀਕ ਆ, ਅਸੀਂ ਕਰਨ ਲੱਗ ਜਾਂਗੇ। ਤੁਸੀਂ ਕਹਿੰਦੇ ਹੋ ਸਰਕਾਰਾਂ ਤੋਂ, ਸਾਰੇ ਸਰਕਾਰ ਤੋਂ ਮੰਗਦੇ, ਸਰਕਾਰ ਦਾ ਫਰਜ਼ ਨਹੀਂ ਬਈ? ਫਿਰ ਕਹਿ ਦੋਗੇ ਵੀ ਹਰੇਕ ਕਿਸਾਨ ਤਾਂ ਜਾ ਕੇ ਸਰਕਾਰਾਂ ਕੋਲ ਖੜ੍ਹ ਜਾਂਦਾ, ਕਿਹਦਾ ਫਰਜ਼ ਆ ਹੋਰ? ਜਦ ਕਿਸਾਨ ਧੱਕੇ ਸਰਕਾਰਾਂ ਨੇ ਖੂਹ ਦੇ ਵਿੱਚ, ਹੁਣ ਫਰਜ਼ ਵੀ ਕਿਹਦਾ ਬਣਦਾ, ਠੀਕ ਆ ਕਿ ਨਹੀਂ? ਚਲੋ ਬਾਕੀ ਡਿਟੇਲ 'ਚ ਕਦੇ ਫੇਰ ਗੱਲ ਕਰਾਂਗੇ ਬਾਈ ਆਪਾਂ, ਹੈ ਨਾ, ਇਹ ਮੁੱਦੇ ਤੇ ਜਾਂ ਕਿਸੇ ਹੋਰ ਤੇ, ਕਿਉਂਕਿ ਹੁਣ ਵੀਡੀਓ ਲੰਬੀ ਹੋ ਜੂਗੀ। ਤੇ ਬਾਕੀ ਬਾਈ ਕਰ ਰਿਹਾ ਸਪਰੇਅ, ਬਸ ਇੱਥੇ ਨਿਬੜਨੇ ਵਾਲਾ। ਆਪਾਂ ਮਿਲਦੇ ਆਂ ਫਿਰ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।